ਗਲੀ ਦਾ ਮਸਲਾ ਸੀਗਾ ਜਿਹੜਾ, ਤੇ ਦੋਨਾਂ ਸਾਈਡਾਂ ਤੋਂ ਜਿਹੜੀ ਆਪਣੀ ਗਲੀ ਬਣ ਗਈ ਆ, ਤੇ ਜਿਹੜੀ ਵਿਚਾਲੇ ਵਾਲੀ ਗਲੀ ਆ ਮੇਨ, ਜਿੱਥੋਂ ਦੀ ਸਾਰਾ ਪਾਣੀ ਦਾ ਨਿਕਾਸ ਵੀ ਉੱਥੋਂ ਦਾ ਹੁੰਦਾ, ਪੰਦਰਾਂ ਸਾਲ ਹੋ ਗਏ ਆ ਗਲੀ ਬਣੀ ਨੀ ਗੀ।
ਹੂੰ
ਸੱਤਰ ਸਾਲ ਹੋ ਗਏ ਆ ਕਹਿੰਦੇ ਆਜ਼ਾਦੀ ਆਈ ਨੂੰ, ਅਤੇ ਸਾਡਾ ਭਾਰਤ ਆ ਜਿਹੜਾ ਉਹ ਚੰਦ 'ਤੇ ਪਹੁੰਚ ਗਿਆ ਸਾਡਾ ਦੇਸ਼, ਪਰ ਸਾਡੇ ਸਾਡੀ ਗਲੀ ਦਾ ਵਿਕਾਸ ਨਹੀਂ ਹੋਇਆ ਜਿੰਨਾ ਕੁ ਵੀ ਪਹਿਲਾਂ ਹੋਇਆ।
ਹੂੰ ਹੂੰ
ਪੰਦਰਾਂ ਵੀਹ ਸਾਲ ਹੋ ਗਏ ਹੈਗੇ, ਉਹ ਵਿਕਾਸ ਹੋਣਾ ਡੁੱਲ ਡੁੱਲ ਕੇ ਸਾਡੇ ਘਰਾਂ 'ਚ ਵੜੀ ਜਾਂਦਾ। ਜਦੋਂ ਮੀਂਹ ਆਉਂਦਾ ਘਰਾਂ 'ਚ ਪਾਣੀ ਵੜ ਜਾਂਦਾ, ਕਿਸੇ ਦੀ ਕੰਧ ਡਿੱਗ ਪਈ, ਕਿਸੇ ਦਾ ਬਾਥਰੂਮ ਡਿੱਗ ਪਿਆ। ਅਤੇ ਸਾਨੂੰ ਤਾਂ ਸਾਡੇ ਪਿੰਡ ਦੀ ਜਿਹੜੀ ਅਸੀਂ ਕਹਿੰਦੇ ਵੀ ਸਾਡੇ ਪਿੰਡ ਦੀ ਜਿਹੜੀ ਪਿੰਡ ਪੱਧਰ ਦੀ ਪੋਲੀਟਿਕਸ ਆ, ਉਹੀ ਨਹੀਂ ਸਾਡੇ ਪਿੰਡ ਦੀ ਗਲੀ ਬਣਨ ਦਿੰਦੀ।
ਬਾਰਿਸ਼ ਦੇ ਸਮੇਂ ਤਾਂ ਪਾਣੀ ਇਹ 'ਚ ਗੋਡੇ ਗੋਡੇ ਖੜ੍ਹ ਜਾਂਦਾ ਤੇ ਲੰਘਣਾ ਟੱਪਣਾ ਬਹੁਤ ਔਖਾ ਹੋ ਜਾਂਦਾ, ਜਮਾਂ ਰਸਤਾ ਬੰਦ ਹੋ ਜਾਂਦਾ।
ਅੱਛਾ। ਹੂੰ ਅੱਛਾ।
ਜਾਂ ਤਾਂ ਕੋਈ ਵੀ ਵਿਤਕਰੇ ਕਰਕੇ ਹੋ ਸਕਦਾ ਵੀ ਜਾਂ ਤਾਂ ਕਿਸੇ ਨਾਲ ਕੋਈ ਵਿਤਕਰਾ ਕੀਤਾ ਗਿਆ ਤਾਂ ਕਰਕੇ ਨਹੀਂ ਬਣੀ ਗੀ।
ਹੂੰ ਹੂੰ
ਬਾਕੀ ਜਿਹੜੀਆਂ ਸਾਰੀਆਂ ਬਣ ਗਈਆਂ, ਅਸੀਂ ਹੁਣ ਵਿਤਕਰਾ ਹੀ ਕਵਾਂਗੇ ਜਦੋਂ ਬਣ ਗਈਆਂ, ਬਾਕੀ ਦੀਆਂ ਮੇਨ ਗਲੀ ਆ ਜਿਹੜੀ ਉਹ ਛੱਡਤੀ।
ਹੂੰ ਹੂੰ
ਉਹਨਾਂ ਨੂੰ ਇਹ ਲੱਗਦਾ ਕਿ ਯਾਰ ਸਰਪੰਚੀ 'ਚ ਹੱਥ ਵੱਜ ਜੂਗਾ ਅਤੇ ਪਹਿਲਾਂ ਹੀ ਇਸ ਗੱਲ ਨੂੰ ਵਾਲੀਏ ਵੀ ਰੌਲਾ ਪਾਉਣਗੇ ਲੋਕ, ਕਿਉਂਕਿ ਜਦੋਂ ਉਹਨਾਂ ਨੇ ਪਿੰਡਾਂ 'ਚ ਉਹਨਾਂ ਦੇ ਲੀਡਰਾਂ ਨੇ ਆਉਣਾ, ਅਸੀਂ ਸਵਾਲ ਕਰਨੇ ਆ ਵੀ ਸਾਡੇ ਪਿੰਡ 'ਚ ਤੁਸੀਂ ਕਿੰਨਾ ਕੁ ਵਿਕਾਸ ਕੀਤਾ, ਦਿਖਾਵਾਂਗੇ। ਇਸ ਕਰਕੇ ਉਹ ਇਸ ਗੱਲ ਨੂੰ ਛੁਪਾਉਣ ਦੇ ਮਾਰੇ ਇਸ ਗੱਲ ਨੂੰ ਛੁਪਾਉਣ ਦੇ ਮਾਰੇ ਵੀ ਯਾਰ ਲੋਕ ਬੋਲਣ ਨਾ, ਪਹਿਲਾਂ ਹੀ ਸਾਡੀ ਗੱਲ ਨੂੰ ਵਲ ਗਏ ਕਿ ਅਸੀਂ ਉਹਨਾਂ ਨੂੰ ਕਹਿ ਜਾਂਦਾ, ਕਿਉਂਕਿ ਸਾਨੂੰ ਪਤਾ ਵੀ ਕੌਣ ਕਿੰਨਾ ਕੁ ਕੰਮ ਕਰਦਾ। ਹਰੇਕ ਕੰਮ ਤੁਹਾਨੂੰ ਬਾਈ ਜੀ ਸੰਘਰਸ਼ ਕਰਕੇ ਕਰਨਾ ਪੈਣਾ। ਅਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਨੌਜਵਾਨ ਭਾਰਤ ਸਭਾ ਦੀ ਅਗਵਾਈ 'ਚ ਅੱਜ ਇੱਥੇ ਮਿਲੇ ਹਾਂ। ਜੇ ਆਉਣ ਵਾਲੇ ਸਮੇਂ 'ਚ ਸਾਡੀ ਗਲੀ ਨਹੀਂ ਬਣਦੀ ਤਾਂ ਅਸੀਂ ਬੀਡੀਓ ਦਫ਼ਤਰ ਵੀ ਘੇਰਾਂਗੇ। ਇੱਥੇ ਜੇ ਸਾਨੂੰ ਮੋਰਚਾ ਲਾਉਣਾ ਪਿਆ ਤਾਂ ਉਹ ਮੋਰਚਾ ਵੀ ਲੱਗੂਗਾ, ਅਤੇ ਜਿਹੜਾ ਵੀ ਸਾਡੇ ਪਿੰਡ 'ਚ ਕੋਈ ਐਮ ਐਲ ਏ, ਐਮ ਪੀ ਜਿਹੜਾ ਵੀ ਆਇਆ, ਸਾਰਿਆਂ ਨੂੰ ਬਈ ਅਸੀਂ ਘੇਰ ਘੇਰ ਕੇ ਸਵਾਲ ਪੁੱਛਣੇ ਆ ਅਤੇ ਆਪਦੀ ਤਿਆਰੀ ਕਰਕੇ ਆਉਣ ਵੀ ਅੱਜ ਮੌੜ ਪਿੰਡ 'ਚ ਚੱਲੇ।
ਅੱਛਾ ਸਰ, ਜੋ ਨੌਜਵਾਨ ਹੁਣ ਤੁਹਾਨੂੰ ਮਿਲ ਕੇ ਗਏ ਹੈਗੇ ਆ ਗਲੀ ਦੇ ਮੁੱਦੇ ਦੇ ਉੱਤੇ, ਕੀ ਉਹਨਾਂ ਨੂੰ ਆਸ਼ਵਾਸਨ ਦਿੱਤਾ, ਕੀ ਭਰੋਸਾ ਦਵਾਇਆ ਜੀ?
ਜੀ ਜੀ। ਉਹਨਾਂ ਨੂੰ ਦੱਸਤਾ ਵੀ ਜੇ ਤੁਹਾਡੀ ਗਲੀ ਬਣਨ ਵਾਲੀ ਹੈ ਤਾਂ ਉਹ ਪਹਿਲ ਦੇ ਆਧਾਰ 'ਤੇ ਬਣਾਈ ਜਾਵੇਗੀ ਜੀ।
ਜੀ।
ਜੀ, ਗ੍ਰਾਂਟ ਆਉਣ 'ਤੇ ਪਹਿਲ ਦੇ ਆਧਾਰ 'ਤੇ ਹੀ ਬਣਾਈ ਜਾਵੇਗੀ ਉਹਨਾਂ ਦੀ।
ਕਿੰਨਾ ਕੁ ਸਮਾਂ ਲੱਗ ਸਕਦਾ, ਚੋਣ ਜਾਬਤਾ ਤੋਂ ਬਾਅਦ ਹੋਏਗਾ ਜਾਂ ਇਸ ਤੋਂ ਪਹਿਲਾਂ ਹੀ ਕੰਮ ਸ਼ੁਰੂ ਹੋ ਸਕਦਾ ਜੀ?
ਚੋਣ ਜਾਬਤਾ ਹਾਲੇ ਤਾਂ ਕੋਈ ਗ੍ਰਾਂਟ, ਜੇ ਹੁਣ ਆ ਜੇ ਜੀ ਗ੍ਰਾਂਟ, ਅਸੀਂ ਤਾਂ ਹੁਣ ਬਣਾ ਦਈਏ, ਬਟ ਫਿਲਹਾਲ ਪੰਚਾਇਤ ਕੋਲ ਕੋਈ ਗ੍ਰਾਂਟ ਅਵੇਲੇਬਲ ਨਹੀਂ ਹੈਗੀ।
ਜੀ।
ਮੈਂ ਚੈੱਕ ਕਰ ਲਿਆ ਰਿਕਾਰਡ, ਅਤੇ ਹੁਣ ਜਦੋਂ ਵੀ ਗ੍ਰਾਂਟ ਆਏਗੀ ਪਹਿਲ 'ਤੇ ਅਸੀਂ ਗਲੀ ਬਣਾ ਦਾਂਗੇ।
ਜੀ। ਜੀ।
ਅਕਸਰ ਆਮ ਤੌਰ ਦੇ ਉੱਤੇ ਇਹ ਚਰਚਾ ਕੀਤਾ ਜਾਂਦਾ ਹੈਗਾ ਕਿ ਵਿਕਾਸ ਆ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਵੀ ਠਾਠਾਂ ਮਾਰ ਰਿਹਾ ਹੈਗਾ, ਪਰ ਫਿਰ ਵੀ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਜ਼ਮੀਨੀ ਪੱਧਰ ਦੇ ਉੱਤੇ ਕੁਛ ਕੁ ਗਲੀਆਂ ਦੇ ਹਾਲਾਤ ਚੈੱਕ ਕਰੋ ਤਾਂ ਵਿਕਾਸ ਆ ਜਿਹੜਾ ਕੰਧਾਂ ਦੇ ਨਾਲ ਉਛਲ ਉਛਲ ਕੇ ਆ ਜਿਹੜਾ ਗਲੀ ਦੇ ਵਿਚਾਲੇ ਆਇਆ ਪਿਆ ਹੁੰਦਾ ਅਤੇ ਲੋਕ ਉਸ ਵਿਕਾਸ ਦੇ ਵਿੱਚ ਲੰਘਦੇ ਹੋਏ ਆ ਜਿਹੜੇ ਤੁਹਾਨੂੰ ਸਾਫ਼ ਅਤੇ ਸਪਸ਼ਟ ਨਜ਼ਰ ਆ ਜਾਣਗੇ। ਪਰ ਅਕਸਰ ਅਜਿਹੀਆਂ ਖਬਰਾਂ ਬਾਰੇ ਚਰਚਾ ਨਹੀਂ ਕੀਤੀ ਜਾਂਦੀ। ਸਾਡੇ ਲੋਕ ਵੀ ਆ ਜਿਹੜੇ ਬਹੁਤ ਘੱਟ ਇਹਨਾਂ ਮਸਲਿਆਂ ਦੇ ਵੱਲ ਧਿਆਨ ਦਿੰਦੇ ਹੈਗੇ ਆ। ਬਸ ਜਦੋਂ ਪੰਚਾਇਤੀ ਚੋਣਾਂ ਆਉਂਦੀਆਂ ਜਾਂ ਕੋਈ ਵੀ ਚੋਣਾਂ ਆਉਂਦੀਆਂ ਹੈਗੀਆਂ, ਉਦੋਂ ਗਲੀਆਂ ਨਾਲੀਆਂ ਦੇ ਜਿਹੜੇ ਮੁੱਦੇ ਉਛਾਲੇ ਜਾਂਦੇ ਹੈਗੇ ਆ, ਪਰ ਇਸ ਤੋਂ ਬਾਅਦ ਸਾਰੇ ਦੇ ਸਾਰੇ ਮਸਲੇ ਆ ਜਿਹੜੇ ਕੁਛ ਕੁ ਕੰਮ ਹੋ ਜਾਂਦੇ ਆ, ਕੁਛ ਕੁ ਲੋਕਾਂ ਦੇ ਹੋ ਜਾਂਦੇ ਹੈਗੇ ਆ ਜਿਹੜੇ ਮੂੰਹ ਮੱਥੇ ਲੱਗਦੇ ਹੁੰਦੇ ਆ, ਪਰ ਕਈ ਥਾਵਾਂ ਦੇ ਉੱਤੇ ਜਿਹੜਾ ਵਿਤਕਰਾ ਵੀ ਹੈ ਜਿਹੜਾ ਸਾਨੂੰ ਸਾਫ਼ ਅਤੇ ਸਪਸ਼ਟ ਦੇਖਣ ਨੂੰ ਜਿਹੜਾ ਨਜ਼ਰ ਆਉਂਦਾ ਹੈਗਾ। ਕੁਛ ਨੌਜਵਾਨ ਮੌੜ ਪਿੰਡ ਤੋਂ ਅੱਜ B D P O office ਆ ਜਿਹੜੇ ਮੰਗ ਪੱਤਰ ਲੈ ਕੇ ਆਏ ਸੀਗੇ, ਉਹਨਾਂ ਨੇ ਮੰਗ ਪੱਤਰ ਆਪਣਾ ਦਿੱਤਾ। ਆਪਾਂ ਜਾਣਾਂਗੇ ਕਿ ਵਿਸ਼ੇਸ਼ ਤੌਰ ਦੇ ਉੱਤੇ ਕੀ ਇਹਨਾਂ ਦੀ ਮੰਗ ਸੀਗੀ, ਕੀ ਮਸਲੇ ਸੀਗੇ, ਕੀ ਗੱਲਬਾਤ ਹੋਈ ਅੰਦਰ ਅਤੇ ਆਉਣ ਵਾਲੀ ਇਹਨਾਂ ਦੀ ਸੰਘਰਸ਼ ਦੀ ਰੂਪਰੇਖਾ ਕੀ ਹੋਊਗੀ। ਆਪਾਂ ਜੋ ਮੌੜ ਪਿੰਡ ਦੇ ਇਕਾਈ ਦੇ ਪ੍ਰਧਾਨ ਆ ਐਮਈ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਗੱਲ
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਤੁਸੀਂ ਮੰਗ ਪੱਤਰ ਦਿੱਤਾ ਹੈਗਾ, ਕਿਹੜੀ ਮੁੱਖ ਮੰਗ ਸੀਗੀ ਜੋ ਇਸ ਮੰਗ ਪੱਤਰ ਦੇ ਵਿੱਚ ਮੈਂਸ਼ਨ ਕੀਤੀ?
ਇਹ ਜਿਹੜੀ ਗਲੀ ਦਾ ਮਸਲਾ ਸੀਗਾ ਜਿਹੜਾ, ਤੇ ਦੋਨਾਂ ਸਾਈਡਾਂ ਤੋਂ ਜਿਹੜੀ ਆਪਣੀ ਗਲੀ ਬਣ ਗਈ ਆ, ਤੇ ਜਿਹੜੀ ਵਿਚਾਲੇ ਵਾਲੀ ਗਲੀ ਆ ਮੇਨ, ਜਿੱਥੋਂ ਦੀ ਸਾਰਾ ਪਾਣੀ ਦਾ ਨਿਕਾਸ ਵੀ ਉੱਥੋਂ ਦਾ ਹੁੰਦਾ, ਪੰਦਰਾਂ ਸਾਲ ਹੋ ਗਏ ਆ ਗਲੀ ਬਣੀ ਨੀ ਗੀ, ਤੇ ਦੋਨਾਂ ਸਾਈਡਾਂ ਤੋਂ ਬਣ ਗਈ ਆ, ਵਿਚਾਲੋਂ ਛੱਡਤੀ।
ਹੂੰ। ਅੱਛਾ ਅੱਛਾ।
ਇਹ ਅਸੀਂ ਮੰਗ ਪੱਤਰ ਦਿੱਤਾ ਬੀ ਡੀ ਪੀ ਓ ਨੂੰ, ਤੇ ਦੇਖਦੇ ਹਾਂ ਬਾਕੀ ਹੁਣ ਕੀ ਕਹਿੰਦੇ ਆ।
ਹੂੰ।
ਕਹਿੰਦੇ ਆ ਕੇਰਾ ਵੀ ਨਵੀਂ ਪੰਚਾਇਤ ਜਦੋਂ ਬਣੂਗੀ ਤਾਂ ਉਦੋਂ ਪਹਿਲ ਦੇ ਆਧਾਰ 'ਤੇ ਕੰਮ ਕਹਿੰਦੇ ਤੁਹਾਡਾ ਹੀ ਹੋਊਗਾ।
ਅੱਛਾ ਅੱਛਾ, ਪਿੰਡ ਦੇ ਵਿੱਚ ਹੋਰ ਸਾਰੀਆਂ ਗਲੀਆਂ ਬਣ ਚੁੱਕੀਆਂ ਜਾਂ ਰਹਿੰਦੀਆਂ ਹੈਗੀਆਂ ਕੁਛ ਕੁ ਗਲੀਆਂ?
ਇੱਕ ਦੋ ਗਲੀਆਂ ਵਿੱਚੋਂ ਰਹਿੰਦੀਆਂ ਵੀ ਹੈਗੀਆਂ, ਤੇ ਇਹ ਮੇਨ ਗਲੀ ਸੀਗੀ ਜਿਹੜੀ, ਇਹ ਤਾਂ ਬਾਹਲੀ ਸਮੇਂ ਪੁਰਾਣੀ ਆ ਤੇ ਹਾਲਤ ਵੀ ਇਹਦੀ ਬਹੁਤ ਮਾੜੀ ਹੋਈ ਪਈ ਆ।
ਹੂੰ।
ਪਾਣੀ ਆ ਜਿਹੜਾ ਨਾਲੀਆਂ ਭਰ ਕੇ ਤੇ ਵਿਚਾਲੇ ਆਇਆ ਪਿਆ।
ਅੱਛਾ ਅੱਛਾ, ਦਿੱਕਤ ਕਿੰਨੀ ਕੁ ਆਉਂਦੀ ਜਦੋਂ ਮੀਂਹ ਆ ਜਾਂਦਾ ਹੈਗਾ, ਉਦੋਂ ਕਿੰਨੀ ਕੁ ਭਰ ਜਾਂਦੀ ਹੈਗੀ ਆ? ਹੁਣ ਤਾਂ ਚਲੋ ਬਾਰਿਸ਼ ਦਾ ਸਮਾਂ ਸਮਾਂ ਨਹੀਂ ਗਾ, ਬਾਰਿਸ਼ ਦੇ ਸਮੇਂ ਕਿੰਨੀ ਕੁ ਦਿੱਕਤ ਆਉਂਦੀ ਹੈ ਘਰਾਂ ਵਾਲਿਆਂ ਨੂੰ?
ਬਾਰਿਸ਼ ਦੇ ਸਮੇਂ ਤਾਂ ਪਾਣੀ ਇਹ 'ਚ ਗੋਡੇ ਗੋਡੇ ਖੜ੍ਹ ਜਾਂਦਾ ਤੇ ਲੰਘਣਾ ਟੱਪਣਾ ਬਹੁਤ ਔਖਾ ਹੋ ਜਾਂਦਾ, ਜਮਾਂ ਰਸਤਾ ਬੰਦ ਹੋ ਜਾਂਦਾ ਉੱਥੋਂ।
ਅੱਛਾ। ਹੂੰ। ਅੱਛਾ ਅੱਛਾ ਅੱਛਾ, ਘਰੇ ਆਪਣੇ ਛੋਟੇ ਬਾਲ ਬੱਚੇ ਵੀ ਹੁੰਦੇ ਆ, ਬਾਹਰ ਮੱਛਰ ਦੀ ਵਜ੍ਹਾ ਕਰਕੇ ਬਿਮਾਰੀ ਦੀ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ? ਕਿਉਂਕਿ ਜਵਾਕਾਂ ਦੇ ਉੱਤੇ ਆ ਜਿਹੜਾ ਸਭ ਤੋਂ ਵੱਡਾ ਖਤਰਾ ਮੰਡਰਾ ਰਿਹਾ ਹੁੰਦਾ। ਆਮ ਵੱਡੇ ਬੰਦੇ ਦਾ ਇਮਿਊਨਿਟੀ ਸਿਸਟਮ ਥੋੜ੍ਹਾ ਸਟਰੋਂਗ ਹੁੰਦਾ ਹੈਗਾ। ਕਿੰਨੀ ਕੁ ਗਲੀ ਦੇ ਵਿੱਚ ਜਿਹੜੇ ਬੱਚਿਆਂ ਦੀ ਹਾਲਾਤ ਆ ਜਿਹੜੇ ਉਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹੁੰਦੇ ਆ?
ਬੱਚਿਆਂ ਦਾ ਬਾਹਰ ਨਿਕਲਣਾ ਬਹੁਤ ਆਪਦਾ ਔਖਾ ਹੋ ਜਾਂਦਾ, ਫਿਰ ਬੱਚਿਆਂ ਦਾ ਤਾਂ ਕਾਹਦਾ ਬਾਹਰ ਨਿਕਲਿਆ ਜਾਣਾ, ਕਿਉਂਕਿ ਜੇ ਬਾਹਰ ਨਿਕਲਾਂਗੇ ਪਾਣੀ ਖੜ੍ਹਾ ਹੋਊਗਾ ਤੇ ਮੱਛਰ ਵੀ ਆਊਗਾ ਤੇ ਬਿਮਾਰੀਆਂ ਤਾਂ ਫਿਰ ਉਹ ਤੋਂ ਫੈਲਣਗੀਆਂ ਹੀ।
ਹੂੰ ਹੂੰ। ਅੱਛਾ, ਪੰਚਾਇਤ ਦੇ ਨਾਲ ਪਹਿਲਾਂ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਪੰਚਾਇਤਾਂ ਤਾਂ ਇਸ ਸਮੇਂ ਆ ਜਿਹੜਾ ਉਹ ਭੰਗ ਆ। ਪਹਿਲਾਂ ਤੁਸੀਂ ਕਦੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਪੰਚਾਇਤਾਂ ਦੇ ਨਾਲ?
ਪਹਿਲਾਂ ਕਾਫੀ ਵਾਰੀ ਪੁੱਛਿਆ ਗਿਆ ਤੇ ਕਹਿੰਦੇ ਵੀ ਮੰਗ ਪੱਤਰ ਵੀ ਦੇਤਾ ਤੇ ਹਜੇ ਨਹੀਂ ਬਣਦੀ ਗੀ, ਤੇ ਹੁਣ ਅਸੀਂ ਮੰਗ ਪੱਤਰ ਵੀ ਉਹਨਾਂ ਤੋਂ ਪੰਚਾਇਤ ਤੋਂ ਜਿਹੜਾ ਲੈ ਲਿਆ, ਤੇ ਉਹ ਮੰਗ ਪੱਤਰ ਦੀ ਅਸੀਂ ਫੋਟੋ ਕਾਪੀ ਨਾਲ ਲਾ ਕੇ ਤੇ ਬੀ ਡੀ ਓ ਪੀ ਨੂੰ ਅਸੀਂ ਦੇਤਾ। ਨੌਜਵਾਨ ਭਾਰਤ ਸਭਾ ਦਾ ਵਿੱਚ ਪਾ ਕੇ ਮਤਾ ਤੇ ਉਹਨਾਂ ਨੂੰ ਮੰਗ ਪੱਤਰ ਜਿਹੜਾ ਫੜਾਤਾ ਤੇ ਹੁਣ ਦੇਖਦੇ ਆ ਬਾਕੀ ਕੀ ਬਣਦਾ।
ਹੂੰ। ਅੱਛਾ ਅੱਛਾ ਬਾਈ, ਕੀ ਕੀ ਕਾਰਨ ਰਿਹਾ ਹੈਗਾ ਹਾਲ ਤੀਕ, ਕਿਉਂਕਿ ਪੰਜ ਸਾਲ ਬੀਤ ਗਏ ਪੰਚਾਇਤ ਬਣੀ ਨੂੰ, ਹੈ ਨਾ? ਤਾਂ ਤੁਹਾਡੇ ਤਾਂ ਸਰਪੰਚ ਵੀ ਹੈ ਜਿਹੜਾ ਐਸਸੀ ਭਾਈਚਾਰੇ ਦਾ ਸੀਗਾ ਅਤੇ ਉਹ ਗਲੀ ਵੀ ਹੈ ਜਿਹੜੀ ਜ਼ਿਆਦਾਤਰ ਉਹਦੇ ਵਿੱਚ ਐਸਸੀ ਭਾਈਚਾਰਾ ਹੀ ਆ। ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਬਣੀ ਗੀ ਗਲੀ?
ਹੂੰ ਹੂੰ ਦੇਖੋ, ਇਹਦਾ ਜਾਂ ਤਾਂ ਕੋਈ ਵੀ ਵਿਤਕਰੇ ਕਰਕੇ ਹੋ ਸਕਦਾ ਵੀ ਜਾਂ ਤਾਂ ਕਿਸੇ ਨਾਲ ਕੋਈ ਵਿਤਕਰਾ ਕੀਤਾ ਗਿਆ ਤਾਂ ਕਰਕੇ ਨਹੀਂ ਬਣੀਗੀ।
ਹੂੰ
ਬਾਕੀ ਜਿਹੜੀਆਂ ਸਾਰੀਆਂ ਬਣ ਗਈਆਂ, ਅਸੀਂ ਹੁਣ ਵਿਤਕਰਾ ਹੀ ਕਵਾਂਗੇ ਜਦੋਂ ਬਣ ਗਈਆਂ ਬਾਕੀ ਦੀਆਂ, ਮੇਨ ਗਲੀ ਹੈ ਜਿਹੜੀ ਉਹ ਛੱਡਤੀ, ਇਹ ਫਿਰ ਵਿਤਕਰੇ ਵਾਲਾ ਕੰਮ ਹੀ ਹੋ ਜਾਂਦਾ।
ਹੂੰ ਬੀਡੀਪੀਓ ਸਾਹਿਬ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਦਾ ਕੀ ਕਹਿਣਾ ਹੈਗਾ ਇਸ ਮਸਲੇ ਦੇ ਉੱਤੇ? ਕਦ ਕੁ ਤੀਕ ਬਣਾ ਦੇਣਗੇ ਉਹਨਾਂ ਦਾ?
ਉਹ ਕਹਿੰਦੇ ਵੀ ਜਦੋਂ ਕੋਈ ਪੰਚਾਇਤ ਹੁਣ ਨਵੀਂ ਬਣੂਗੀ ਤਾਂ ਪਹਿਲ ਦੇ ਆਧਾਰ 'ਤੇ ਵੀ ਤੁਹਾਡਾ ਹੀ ਕੰਮ ਹੋਊਗਾ, ਪਹਿਲਾਂ ਉਹੀ ਸ਼ੁਰੂ ਕੀਤੀ ਜਾਊਗੀ ਗਲੀ।
ਹੂੰ ਅੱਛਾ, ਜੇਕਰ ਮੰਨ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਗਲੀ ਬਣਦੀ ਨਹੀਂ ਗੀ, ਪਹਿਲ ਦੇ ਆਧਾਰ 'ਤੇ ਨਹੀਂ ਬਣਦੀ ਗੀ, ਹੋਰ ਕੰਮ ਨੂੰ ਵੱਢ ਲੈਂਦੀ ਹੈਗੀ, ਨਵੀਂ ਪੰਚਾਇਤ ਵੀ ਵਿਤਕਰਾ ਕਰਦੀ, ਕਿਸ ਤਰ੍ਹਾਂ ਦੀ ਰੂਪਰੇਖਾ ਹੋਊਗੀ, ਕੀ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਫਿਰ ਅਸੀਂ ਵੱਡਾ ਇਕੱਠ ਕਰਕੇ ਤੇ ਇੱਥੇ ਧਰਨਾ ਮਾਰਾਂਗੇ ਦਫ਼ਤਰ ਦੇ ਮੂਹਰੇ।
ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸੀ ਗੱਲਬਾਤ ਪਿੰਡ ਦੇ ਨੌਜਵਾਨਾਂ ਦੇ ਨਾਲ। ਗਲੀ ਦਾ ਮਸਲਾ ਹੈਗਾ, ਆਮ ਤੌਰ ਦੇ ਉੱਤੇ ਬੇਸ਼ੱਕ ਦੀ ਇਹ ਲੱਗਦਾ ਹੁੰਦਾ ਕਿ ਹੈ ਤਾਂ ਗਲੀ ਦਾ ਮਸਲਾ ਹੀ, ਛੋਟਾ ਮਸਲਾ ਹੈਗਾ, ਪਰ ਸੋਚ ਕੇ ਦੇਖੋ ਜਿਨ੍ਹਾਂ ਦੇ ਘਰਾਂ ਅੱਗੋਂ ਦੀ ਇਹ ਗਲੀ ਲੰਘਦੀ ਹੈਗੀ ਆ ਅਤੇ ਚੱਤੋ ਪੈਰ ਚਿੱਕੜ ਵੱਜਿਆ ਰਹਿੰਦਾ ਹੈਗਾ, ਘਰੋਂ ਨਿਕਲਣਾ ਜਿਨ੍ਹਾਂ ਦਾ ਦੁੱਭਰ ਹੋ ਜਾਂਦਾ ਹੈਗਾ, ਉਹਨਾਂ ਵਾਸਤੇ ਸਮੱਸਿਆ ਵਾਕਈ ਬਹੁਤ ਵੱਡੀ ਆ। ਕਿਤੇ ਨਾ ਕਿਤੇ ਇਹਨਾਂ ਨੌਜਵਾਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਵੀ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੇ ਸਾਡੇ ਪੰਜਾਬ ਦੀ ਨੌਜਵਾਨੀ ਸਾਰੀ ਦਿਹਾੜੀ ਫੇਸਬੁੱਕ, ਟਿਕਟੋਕ, ਫਲਾਨਾ ਕੁਛ ਜਾਂ ਇੰਸਟਾ ਦੇ ਉੱਤੇ ਰੀਲਾਂ ਪਾਉਣ ਤੀਕ ਮਹਿਦੂਦ ਆ, ਉੱਥੇ ਅਜਿਹੀ ਨੌਜਵਾਨੀ ਕੁਛ ਕੁ ਰੌਸ਼ਨ ਦਿਮਾਗ ਆ ਜਿਹੜੇ ਉਹ ਕਿਤੇ ਨਾ ਕਿਤੇ ਅਧਿਕਾਰੀਆਂ ਤੀਕ ਵੀ ਪਹੁੰਚ ਕਰਦੇ ਅਤੇ ਨਾਲ ਦੀ ਨਾਲ ਇਹ ਵੀ ਮਾਦਾ ਰੱਖਦੇ ਹੈਗੇ ਆ ਕਿ ਭਾਈ ਜੇਕਰ ਸਾਡਾ ਮਸਲਾ ਹੱਲ ਨਾ ਕੀਤਾ ਇਸ ਪੋਲੀਟੀਕਲੀ ਸਿਸਟਮ ਦੇ ਵਿੱਚ, ਤਾਂ ਇਸ ਸਿਸਟਮ ਦੇ ਖਿਲਾਫ ਵੀ ਹੈ ਜਿਹੜਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕਰ ਸਕਦੇ ਹੈਗੇ। ਸੋ ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।